ਪਹਿਲਾਂ ਤਾਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸਿਓ, ਕਿਹਦੇ ਘਰੇ ਬਿੱਲ ਜ਼ੀਰੋ ਆਇਆ? ਕਿਉਂਕਿ ਗੱਲਾਂ ਕਰਨੀਆਂ ਬਹੁਤ ਸੌਖੀਆਂ, ਪਰ ਕਰਕੇ ਦਿਖਾਣਾ ਉਹ ਇਦੂੰ ਵੀ ਔਖਾ ਵਾ। ਇਹ ਪਹਿਲਾਂ ਬੜੀਆਂ ਸਰਕਾਰਾਂ ਲਾਰੇ ਲਾਉਂਦੀਆਂ ਹੁੰਦੀਆਂ ਸੀ। ਪਹਿਲਾਂ ਤਾਂ ਹਰ ਇੱਕ ਘਰ ਨੂੰ ਬਿਜਲੀ ਫ੍ਰੀ ਦਿੰਦੇ ਹੀ ਨਹੀਂ ਸੀ। ਕੁਝ ਬੰਦਿਆਂ ਨੂੰ ਬਿਜਲੀ ਫ੍ਰੀ ਕੀਤੀ ਜਾਂਦੀ ਹੁੰਦੀ ਸੀ, ਪਰ ਦੂਜਿਆਂ ਦਾ ਉਵੇਂ ਹੀ ਖੂਨ ਨਿਚੋੜਿਆ ਜਾਂਦਾ ਸੀ। ਇਹ ਪਹਿਲੀ ਸਰਕਾਰ ਆ ਜਿਹਨੇ ਹਰ ਇੱਕ ਜਾਤੀ ਦੇ ਬੰਦੇ ਨਾਲ ਇੱਕੋ ਰੱਸੀ ਦੇ ਵਿੱਚ ਲਪੇਟਿਆ ਗਿਆ। ਜਿਵੇਂ 600 ਯੂਨਿਟ ਵਾਲੀ ਗੱਲ ਹੈ, Bhagwant Maan ਨੇ ਕਿਹਾ ਸੀ 600 ਯੂਨਿਟ ਮਾਫ ਕੀਤੀ ਜਾਊ ਹਰ ਇੱਕ ਘਰ ਨੂੰ। ਮੈਂ ਆਪ ਕਹਿੰਦਾ ਆ, ਪਿਛਲੇ ਦਿਨੀ ਬਿੱਲ ਆਇਆ ਜ਼ੀਰੋ, ਬਿੱਲ ਜ਼ੀਰੋ। ਬਹੁਤ ਜਾਣਿਆਂ ਦੇ ਜਿਹੜੇ ਵਿਰੋਧ ਕਰਦੇ ਉਹਨਾਂ ਦੇ ਘਰੇ ਵੀ ਜ਼ੀਰੋ ਬਿੱਲ ਹੋਊਗਾ। ਇਹ ਵੀ ਗੱਲ ਮੈਂ ਕਲੀਅਰ ਕਰ ਦਿੰਦਾ, ਜਿਹੜੇ ਫੇਸਬੁੱਕ ਤੇ ਵਿਦਵਾਨ ਬਣ ਜਾਂਦੇ ਆ ਨਾ, ਕਮੈਂਟ ਕਰਕੇ ਅਸੀਂ ਇਹਨੂੰ ਵੋਟ ਪਾਣੀ, ਅਸੀਂ ਉਹਨੂੰ ਪਾਣੀ, Bhagwant Maan ਉਹ ਹੈ, ਉਹ ਹੈ, ਕਹੀ ਜਾਓ, ਤੁਹਾਡੇ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਜੋ ਉਹਨੇ ਚੰਗੇ ਕੰਮ ਕੀਤੇ ਅਸੀਂ ਉਹਦੀ ਤਾਰੀਫ ਕਰਾਂਗੇ। ਬਿਜਲੀ ਦਾ ਕੰਮ ਪਹਿਲਾਂ ਤਾਂ ਸਰਦੀਆਂ ਦੇ ਵਿੱਚ ਕਿਸੇ ਦਾ ਮੇਰੇ ਹਿਸਾਬ ਨਾਲ 80% ਜੇ ਕਹਿੰਦੇ ਪਏ ਤੇ 80% ਦੇ ਵਿੱਚੋਂ ਕਿੰਨੇ ਘਰ ਆਉਂਦੇ ਆ ਪੰਜਾਬ ਦੇ ਵਿੱਚ ਜਿਨ੍ਹਾਂ ਦਾ ਬਿੱਲ 0% ਆਇਆ? 20% ਦੇ ਬਿੱਲ ਹੋਣਗੇ ਜਿਨ੍ਹਾਂ ਦਾ ਬਿਜ਼ਨਸ ਚੰਗਾ ਵਾ, ਜਿਨ੍ਹਾਂ ਦੇ ਏਸੀ ਵਗੈਰਾ ਕਾਫੀ ਕੁਝ ਲੱਗਾ ਹੁੰਦਾ, ਉਹਨਾਂ ਦੇ ਆਂਦੇ ਹੋਣਗੇ, ਪਰ ਸਾਡੇ ਘਰੇ ਤਾਂ ਜ਼ੀਰੋ ਬਿੱਲ ਆਇਆ। ਦੂਜੀ ਗੱਲ, ਜਿਹੜੀ 45,000 ਨੌਕਰੀਆਂ ਦਿੱਤੀਆਂ ਗਈਆਂ, ਜਿਹੜੇ ਬੜੇ ਝੰਡਾ ਚੱਕ ਲੈਂਦੇ ਆ, ਇੰਨਾ ਪੜ੍ਹਿਆ ਲਿਖਿਆ ਨੌਜਵਾਨ ਆ, ਇਹਨਾਂ ਨੂੰ ਨੌਕਰੀ ਨਹੀਂ ਮਿਲਦੀ। ਯਾਰ ਕੱਲ ਨੂੰ ਮੇਰੇ ਵਰਗਾ ਝੰਡਾ ਚੁੱਕ ਕੇ ਕਹਿ ਦੇ ਮੈਨੂੰ ਵੀ ਨੌਕਰੀ ਦਿਓ, ਮੈਂ ਪਲੱਸ 2 ਦਾ ਮਸਾਂ ਪਾਸ ਆ, ਉਹ ਵੀ ਪੁਆਇੰਟਾਂ ਪੁਆਇੰਟਾਂ ਤੇ ਪਾਸ ਕੀਤੀ ਹੈ, ਤੇ ਮੈਂ ਸਵੇਰ ਨੂੰ ਝੰਡਾ ਚੁੱਕ ਕੇ ਕਹਾਂ ਯਾਰ ਮੈਨੂੰ ਵੀ ਨੌਕਰੀ ਦਿਓ, ਕਿਹੜੀ ਚੰਗੀ ਚੀਜ਼ ਹੈ ਯਾਰ ਇਹ? ਜੇ ਕੋਈ ਬੰਦਾ ਮੈਰਿਟ ਦੇ ਵਿੱਚ ਜਾਂਦਾ ਵਾ, ਮੈਰਿਟ ਦੇ ਵਿੱਚ ਉਹਨੂੰ ਨੌਕਰੀ ਮਿਲਦੀ ਹੈ ਤਾਂ ਉਹਨੂੰ ਹੀ ਮਿਲੂਗੀ, ਹੋਰ ਅਨਪੜ੍ਹ ਬੰਦਾ ਕਿੱਥੋਂ ਨੌਕਰੀ ਲੈ ਲੂਗਾ ਯਾਰ? ਜੇ ਕੋਈ ਬੰਦਾ ਅਨਪੜ੍ਹ ਜਿਹਾ ਬੰਦਾ ਭਰਤੀ ਹੋ ਗਿਆ ਤੇ ਕਹਿਣਗੇ ਇਹਨੇ ਪੈਸੇ ਦਿੱਤੇ, ਰਿਸ਼ਵਤ ਦਿੱਤੀ। ਇੱਥੇ ਤਾਂ ਐਵੇਂ ਦਾ ਕੰਮ ਸੀ ਪੰਜਾਬ ਦੇ ਵਿੱਚ, ਜੇ ਕਿਸੇ ਨੇ Punjab police ਦੀ ਭਰਤੀ ਭਰੀ ਹੁੰਦੀ ਸੀ ਨਾ, ਸਾਰੇ ਟੈਸਟ ਕਲੀਅਰ ਕਰ ਜਾਂਦਾ ਸੀ, ਸਾਰਾ ਕੁਝ, ਅਖੀਰ ਜਾ ਕੇ 15-20 ਲੱਖ ਰੁਪਈਆ ਦਿੰਦੇ ਸੀ ਤਾਂ ਪੁਲਿਸ ਦੇ ਵਿੱਚ ਭਰਤੀ ਹੁੰਦੇ ਸੀ। ਇਹ ਕੰਮ ਸੀ। ਜੇ ਅੱਜ ਕੋਈ ਬੰਦਾ ਬਿਨਾਂ ਪੈਸੇ ਦਿੱਤੇ ਭਰਤੀ ਹੋ ਰਿਹਾ, ਕੋਈ ਗੁਨਾਹ ਹੋ ਗਿਆ? Bhagwant Maan ਨੇ ਕੋਈ ਗੁਨਾਹ ਕਰਤਾ ਉਹ ਵਾਲੀ ਚੀਜ਼? ਜੇ 45,000 ਨੌਕਰੀਆਂ ਦਿੱਤੀਆਂ, ਜਿਨ੍ਹਾਂ ਨੂੰ ਦਿੱਤੀਆਂ ਉਹਨਾਂ ਦੇ ਘਰੇ ਜਾ ਕੇ ਪੁੱਛੋ ਨੌਕਰੀਆਂ ਮਿਲੀਆਂ? ਤੁਸੀਂ ਪੈਸਾ ਤਾਂ ਨਹੀਂ ਦਿੱਤਾ ਕਿਸੇ ਨੂੰ। ਪਰ ਤੁਸੀਂ ਨਹੀਂ, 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 ਤੁਹਾਨੂੰ ਨੌਕਰੀ ਨਹੀਂ ਮਿਲੀ, Bhagwant Maan ਮਾੜਾ ਹੈ। ਤੁਹਾਨੂੰ ਯੂਨਿਟਾਂ ਫ੍ਰੀ ਨਹੀਂ ਮਿਲੀਆਂ, Bhagwant Maan ਮਾੜਾ ਹੈ। ਉਹਨੇ ਬਿਜਲੀ ਦਾ ਥਰਮਲ ਪਲਾਂਟ ਖਰੀਦ ਲਿਆ, ਨਹੀਂ ਤਾਂ ਪੰਜਾਬ ਦੇ ਵਿੱਚੋਂ ਹਮੇਸ਼ਾ ਲੀਡਰ ਹਰ ਇੱਕ ਚੀਜ਼ ਵੇਚਦੇ ਹੁੰਦੇ ਸੀ। ਪਹਿਲੀ ਵਾਰ ਹੈ ਜਿਹੜਾ ਬਿਜਲੀ ਦਾ ਥਰਮਲ ਪਲਾਂਟ ਖਰੀਦਿਆ ਗਿਆ। ਪਰ ਨਹੀਂ, ਆਪਾਂ ਵਿਰੋਧ ਕਰਨਾ, ਤੁਸੀਂ ਵਿਰੋਧ ਕਰੀ ਜਾਓ, ਤੁਸੀਂ ਕਰੀ ਜਾਓ, ਕਿਉਂਕਿ ਆਦਤ ਹੈ, ਆਦਤ ਤੋਂ ਮਜਬੂਰ ਆ। ਵਿਰੋਧੀਆਂ ਦੀ ਤਾਂ ਆਦਤ ਆ, ਉਹਨਾਂ ਨੇ ਜੇ ਆਪਣੀ ਸਰਕਾਰ ਬਣਾਉਣੀ ਆ ਉਹਨਾਂ ਨੇ ਤਾਂ ਵਿਰੋਧ ਕਰੀ ਜਾਣਾ, ਕਿਉਂਕਿ ਉਹਨਾਂ ਨੂੰ ਰੋਕ ਹੀ ਕੋਈ ਨਹੀਂ ਸਕਦਾ। ਪੰਜਾਬੀਓ, ਤੁਸੀਂ ਤਾਂ ਸਮਝੋ, ਤੁਸੀਂ ਤਾਂ ਸਮਝੋ, ਨਹੀਂ ਤਾਂ ਐਵੇਂ ਦੀਆਂ ਸਰਕਾਰਾਂ ਹੁੰਦੀਆਂ ਜਿਹੜੇ ਲਾਸਟ ਵਾਅਦੇ ਇੰਨੇ ਕੀਤੇ ਹੁੰਦੇ ਆ, ਪਹਿਲਾਂ ਤਾਂ ਸਮਾਰਟਫੋਨ, ਨੌਕਰੀਆਂ, ਐਵੇਂ ਦੇ ਵਾਅਦੇ ਕਰ ਲੈਂਦੇ ਜਿਹੜੇ ਪੂਰੇ ਨਹੀਂ ਹੋਣੇ। ਉਹਨੇ ਤਾਂ ਜੇ ਵਾਅਦੇ ਕੀਤੇ ਸੀ ਤਾਂ 2.5-3 ਸਾਲਾਂ ਦੇ ਵਿੱਚ ਕੁਝ ਵਾਅਦੇ ਤਾਂ ਪੂਰੇ ਕਰ ਵੀ ਦਿੱਤੇ ਆ।
ਨਹੀਂ ਤਾਂ ਹਰ ਇੱਕ ਸਰਕਾਰ ਉਹ 4 ਸਾਲਾਂ ਤੋਂ ਬਾਅਦ ਯਾਦ ਆਉਂਦੀ ਹੁੰਦੀ ਸੀ, ਅੱਛਾ ਲੋਕਾਂ ਨੂੰ ਆਪਾਂ ਵਾਅਦਾ ਕੀਤਾ ਸੀ, ਉਹ ਪੂਰਾ ਕਰਨਾ ਪੈਣਾ, ਇਹ ਕੰਮ ਹੁੰਦਾ ਸੀ। ਜੇ ਨੌਕਰੀਆਂ ਦੇ ਵਾਅਦੇ ਹੁੰਦੇ ਸੀ, ਲਾਸਟ 5 ਕੁ 6 ਮਹੀਨਿਆਂ ਬਾਅਦ ਨੌਕਰੀਆਂ ਕੱਢਦੇ ਸੀ। ਜਦੋਂ ਨੂੰ ਪੇਪਰ ਆਉਂਦੇ ਸੀ, ਉਦੋਂ ਨੂੰ ਚੋਣ ਜਾਬਤਾ ਲੱਗ ਜਾਂਦਾ ਸੀ, ਕਹਿ ਦਿੰਦੇ ਸੀ ਹੁਣ ਤੁਹਾਨੂੰ ਸਿਲੈਕਟ ਕਰਾਂਗੇ, ਸਾਡੀ ਸਰਕਾਰ ਦੂਹਰੀ ਵਾਰ ਬਣਾ ਦਿਓ। ਐਵੇਂ ਦੇ ਕੰਮ ਹੁੰਦੇ ਸੀ ਸਰਕਾਰਾਂ ਦੇ। ਪਰ ਨਹੀਂ, ਆਪਾਂ ਵਿਰੋਧ ਕਰਨਾ ਕਰੋ, ਰੱਜ ਕੇ ਵਿਰੋਧ ਕਰੋ। ਇੱਥੇ ਤਾਂ ਐਵੇਂ ਦੇ ਬੰਦੇ ਵੀ ਆ ਜਿਹੜੇ ਸਮਾਜ ਸੇਵੀ ਵੀ ਵੱਜਦੇ ਆ, ਜਿਨ੍ਹਾਂ ਨੂੰ ਇੱਕ ਰੋਟੀ ਸੇਕਣ ਤੱਕ ਦਾ ਮਤਲਬ ਆ, ਜਿਨ੍ਹਾਂ ਨੇ ਬਾਹਰੋਂ ਫੰਡਿੰਗ ਲੈਣੀ ਆ, ਆ ਚੋਣਾਂ ਦੇ ਵਿੱਚ ਖੜਨਾ ਨਾ, ਪਹਿਲੀ ਗੱਲ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਤੱਕ ਵੀ ਹੋਣੀਆਂ, ਪਰ ਉਹਨਾਂ ਨੂੰ ਪੈਸੇ ਨਾਲ ਮਤਲਬ ਹੈ ਯਾਰ, ਉਹਨਾਂ ਨੂੰ ਜਿੱਤਣ ਨਾਲ ਮਤਲਬ ਹੀ ਕੋਈ ਨਹੀਂ। ਜਦੋਂ ਬਾਹਰੋਂ ਅਰਬਾਂ ਖਰਬਾਂ ਇਕੱਠੇ ਹੋ ਕੇ ਬਾਹਰੋਂ ਇੱਥੇ ਆ ਜਾਣੇ ਪੈਸੇ, ਉਹਨਾਂ ਨੂੰ ਤਾਂ ਮਤਲਬ ਹੀ ਉਹੀ ਚੀਜ਼ ਦਾ। ਸਪੋਰਟ ਕਰੋ, ਜਿੱਥੇ ਤੁਹਾਡਾ ਹੱਕ ਆ ਉੱਥੇ ਵੋਟ ਪਾਓ, ਪਰ ਮੇਨ ਜੋ ਚੰਗਾ ਕੰਮ ਕਰਦਾ ਉਹਨੂੰ ਵੋਟ ਪਾਓ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਧੰਨਵਾਦ।